ਦੇ ਨਾਲ ਪਹਿਲਾਂ ਸਮੇਂ ਸਿਰ ਜਵਾਬ ਨਾ ਦਾਇਰ ਕਰਕੇ, ਫਿਰ NSA ਦਾ 1 ਸਾਲ ਹੈ ਉਹ ਪੂਰਾ ਹੋਣ ਵਾਲਾ ਹੈ। ਫਿਰ ਜੋ ਸਰਕਾਰਾਂ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਨਾਲ ਇੱਕ ਬੜੀ ਜ਼ਿਆਦਾ ਜ਼ਰੂਰੀ ਜੋ ਜਾਣਕਾਰੀ ਹੈਗੀ ਹੈ ਉਹ ਸਾਂਝੀ ਕਰਨ ਲੱਗਿਆ ਹਾਂ। ਜੋ ਵਾਰਿਸ punjab ਦੇ ਜਥੇਬੰਦੀ ਦੇ ਆਗੂ ਜੋ dibrugarh ਜੇਲ੍ਹ ਵਿਖੇ ਨਜ਼ਰਬੰਦ ਨੇ NSA ਅਧੀਨ, ਉਹਨਾਂ ਦੀ ਜੋ ਬੰਦ ਖਲਾਸੀ ਲਈ ਜੋ punjab ਅਤੇ ਹਰਿਆਣਾ ਹਾਈ ਕੋਰਟ ਵਿਖੇ ਜੋ NSA ਨੂੰ ਚੈਲੰਜ ਕਰਨ ਵਾਲੀਆਂ ਜੋ ਰਿਟਾਂ ਦਾਇਰ ਕੀਤੀਆਂ ਗਈਆਂ ਨੇ, ਉਹਨਾਂ ਦੀ ਜੋ ਅਗਲੀ ਤਰੀਕ ਉਹ 5 ਫਰਵਰੀ 2024 ਪੈ ਚੁੱਕੀ ਹੈ। ਪਰ ਇੱਥੇ ਜੋ ਵਾਚਣ ਵਾਲੀ ਗੱਲ ਉਹ ਇਹ ਹੈਗੀ ਹੈ ਵੀ ਜੋ ਭਾਰਤ ਸਰਕਾਰ ਅਤੇ punjab ਸਰਕਾਰ ਦਾ ਜੋ ਰਵੱਈਆ ਹੈ NSA ਕੇਸਾਂ ਨੂੰ ਲੈ ਕੇ, ਉਹ ਬੜਾ ਜ਼ਿਆਦਾ ਨਿੰਦਣਯੋਗ ਰਿਹਾ ਹੈ। ਇਹਨਾਂ ਦੋਵਾਂ ਸਰਕਾਰਾਂ ਨੇ ਪਿਛਲੇ 8-9 ਮਹੀਨਿਆਂ ਤੋਂ, ਜਦੋਂ ਤੋਂ ਇਹ ਕੇਸ ਦਾਇਰ ਹੋਏ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਪਹਿਲਾਂ ਸਮੇਂ ਸਿਰ ਜਵਾਬ ਨਾ ਦਾਇਰ ਇਹੋ ਫੇਰ ਰਹੀ ਹੈ ਵੀ ਇਹਨਾਂ ਕੇਸਾਂ ਨੂੰ ਡਿਲੇ ਕੀਤਾ ਜਾਵੇ ਤਾਂ ਜੋ ਕਿ ਜੋ NSA ਵਾਲੀਆਂ ਰਿਟਾਂ ਨੇ ਇਨਫਰਕਚੁਅਸ ਹੋ ਜਾਣ, ਵਿਅਰਥ ਹੋ ਜਾਣ, ਕਿਉਂਕਿ 18 ਮਾਰਚ ਤੋਂ NSA ਦਾ 1 ਸਾਲ ਹੈ ਉਹ ਪੂਰਾ ਹੋਣ ਵਾਲਾ ਹੈ।
ਵਾਰ-ਵਾਰ ਤਰੀਕਾ ਲੈ ਕੇ ਇਹਨਾਂ ਦੀ ਮਨਸ਼ਾ
ਫੇਰ ਜੋ ਸਰਕਾਰਾਂ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੋ ਉਹਨਾਂ ਦਾ ਐਵੀਡੈਂਸ ਹੈ ਫੈਕਟ ਸਾਈਡ ਤੇ ਉਹ ਬੜੇ ਜ਼ਿਆਦਾ ਕਮਜ਼ੋਰ ਨੇ, ਇਹਨਾਂ ਬੰਦਿਆਂ ਦੇ ਖਿਲਾਫ ਉਹਨਾਂ ਕੋਲੇ ਹੈ ਕੱਖ ਵੀ ਨਹੀਂ। ਤਾਂ ਇਸੇ ਮਨਸ਼ਾ ਦੇ ਨਾਲ ਪਿਛਲੇ 8-9 ਮਹੀਨਿਆਂ ਤੋਂ ਇਹ ਸਰਕਾਰਾਂ ਚੱਲ ਰਹੀਆਂ ਨੇ। ਇਹਨਾਂ ਗੱਲਾਂ ਤੇ ਗੌਰ ਕਰਨਾ ਬੜਾ ਜ਼ਿਆਦਾ ਜ਼ਰੂਰੀ ਹੈ। ਇਹੋ ਮੇਰੀਆਂ ਬੇਨਤੀਆਂ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।